ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Randhawa Dairy Farming ਦੇ ਉੱਤੇ। ਅੱਜ ਆਪਾਂ ਤੁਹਾਡੇ ਲਈ ਹਾਜ਼ਰ ਹੋਏ ਆ ਪਹਿਲੀ ਵੀਡੀਓ ਲੈ ਕੇ ਆਪਣੀ ਚੈਨਲ ਦੇ ਉੱਤੇ। ਅੱਜ ਆਪਾਂ ਤੁਹਾਨੂੰ ਆਪਣੇ ਫਾਰਮ ਦਾ ਟੂਰ ਕਰਾਵਾਂਗੇ ਜੀ। ਆਹ ਹੈ ਜੀ ਆਪਣੇ ਫਾਰਮ ਦਾ ਮੇਨ ਗੇਟ। ਇੱਥੋਂ ਆਪਾਂ ਐਂਟਰ ਹੁੰਦੇ ਆ ਜੀ ਆਪਣੇ ਫਾਰਮ ਦੇ ਅੰਦਰ ਜਾਣ ਲਈ। ਉਸ ਗੇਟ ਤੋਂ ਅੱਗੇ ਜੀ ਇਹ ਵਾਲਾ ਗੇਟ ਹੁੰਦਾ ਹੈ, ਇੱਥੋਂ ਆਪਾਂ ਆਪਣੇ ਫਾਰਮ ਦੇ ਅੰਦਰ ਐਂਟਰ ਹੋ ਜਾਂਦੇ ਆ ਜੀ। ਉਸ ਗੇਟ ਤੋਂ ਐਂਟਰ ਹੋ ਕੇ ਜੀ ਇੱਧਰ ਹੁੰਦਾ ਹੈ ਸਾਡੀ ਮੱਝ ਦਾ ਪੋਰਸ਼ਨ ਹੈ। ਇੱਧਰ ਸਾਡੀ ਮੱਝ ਬੱਝੀ ਹੁੰਦੀ ਹੈ ਜੀ। ਉਸ ਤੋਂ ਅੱਗੇ ਫਿਰ ਸਾਡੀਆਂ ਛੋਟੀਆਂ ਵੱਛੀਆਂ ਦਾ ਪੋਰਸ਼ਨ ਆ ਜਾਂਦਾ ਹੈ ਜੀ। ਇੱਧਰ ਬਈ ਛੋਟੀਆਂ ਵੱਛੀਆਂ ਦੇ ਤਿੰਨ ਤਿੰਨ ਪੋਰਸ਼ਨ ਬਣੇ ਹੋਏ ਨੇ ਜੀ। ਇਹ ਆ ਜੀ ਸਾਡੀਆਂ ਛੋਟੀਆਂ ਵੱਛੀਆਂ ਦੇ ਤਿੰਨ ਪੋਰਸ਼ਨ। ਇਹ ਜੀ ਤਿੰਨ ਜਗ੍ਹਾ ਤੇ ਡਿਵਾਈਡ ਕੀਤੇ ਹੋਏ ਨੇ। ਇਹ ਸਾਡੀਆਂ 8 ਤੋਂ 10 ਮਹੀਨੇ ਵਾਲੀਆਂ ਵੱਛੀਆਂ ਖੜੀਆਂ ਹੋਈਆਂ ਨੇ ਇੱਧਰ ਇਹ ਵਾਲੇ ਤਿੰਨ ਪੋਰਸ਼ਨ 'ਚ। ਇਸ ਤੋਂ ਅੱਗੇ ਫਿਰ ਸਾਡੀਆਂ ਹੀਫਰਾਂ ਆ ਜਾਂਦੀਆਂ ਨੇ, ਜੋ ਕਿ ਤਕਰੀਬਨ ਡੇਢ ਡੇਢ ਸਾਲ ਦੀਆਂ ਹਨ। ਇਹ ਵਾਲਾ ਕੇਜ ਅਸੀਂ ਆਪਣੀਆਂ ਜਰਸੀ ਤੇ ਸਾਹੀਵਾਲ ਨੂੰ ਦਿੱਤਾ ਹੋਇਆ ਹੈ। ਇਸ ਤੋਂ ਅਗਲੇ ਜਿਹੜੇ ਦੋ ਪੋਰਸ਼ਨ ਹਨ, ਉਹ ਆਪਣੀ HF ਵੱਛੀਆਂ ਦੇ ਹਨ, ਵਹਿੜਾਂ ਦੇ। ਇਹ ਵਾਲੀਆਂ ਹੀਫਰ ਜੀ ਇਹ ਤਕਰੀਬਨ 6-7 ਮਹੀਨੇ ਦੀਆਂ ਗੱਭਣਾਂ ਹਨ। ਇਹ ਹੀਫਰਸ ਤੋਂ ਬਾਅਦ ਜੀ ਬਿਲਕੁਲ ਉਹਨਾਂ ਦੀ ਦੂਸਰੀ ਤਰਫ ਵੱਡੀਆਂ ਗਾਵਾਂ ਖੜੀਆਂ ਨੇ ਜੀ, ਜੋ ਕਿ ਇਹ ਦੁੱਧ ਦਿੰਦੀਆਂ ਨੇ। ਇੱਧਰ ਵੱਡੀਆਂ ਗਾਵਾਂ ਵੱਲ ਜੀ 6 ਪੋਰਸ਼ਨ ਬਣੇ ਹੋਏ ਹਨ। ਹਰ ਦੋ ਪੋਰਸ਼ਨ ਦੇ ਅੱਗੇ ਜੀ ਇੱਕ ਪੱਖਾ ਲੱਗਾ ਹੋਇਆ ਜੀ। ਇੱਧਰ ਸਾਡੇ ਆ ਜਾਂਦੇ ਜੀ ਕਿਊਬੀਕਲ। ਇੱਕ ਪੋਰਸ਼ਨ ਦੇ ਵਿੱਚ ਜੀ ਪੰਜ ਕਿਊਬੀਕਲ ਲੱਗੇ ਨੇ ਟੋਟਲ। ਪੱਖਿਆਂ ਦੇ ਬਿਲਕੁਲ ਅੱਗੇ ਹੀ ਜੀ ਫੋਗਰ ਲੱਗੇ ਹੋਏ ਹਨ। ਹਰ ਪੱਖੇ ਦੇ ਅੱਗੇ ਤਿੰਨ ਫੋਗਰ ਲੱਗੇ ਹਨ ਜੀ। ਇਹ ਆ ਜੀ ਸਾਡੀਆਂ ਗਾਵਾਂ ਦੇ 6 ਪੋਰਸ਼ਨ। ਇੱਥੇ ਖਤਮ ਹੋ ਜਾਂਦੀ ਹੈ ਜੀ ਸਾਡੀਆਂ ਗਾਵਾਂ ਦੇ, ਵੱਡੀਆਂ ਗਾਵਾਂ ਵਾਲੀ ਸਾਈਡ ਦੇ 6 ਪੋਰਸ਼ਨ।